ਕਾਗਜ਼ਾਂ 'ਚ ਕੁਝ ਹੋਰ ਹੀ ਚੱਲੀ ਜਾਂਦਾ ਹੁੰਦਾ, ਧਰਤੀ ਤੇ ਕੁਝ ਹੋਰ ਹੀ ਚੱਲੀ ਜਾਂਦਾ ਹੁੰਦਾ। ਕਈ ਸੜਕਾਂ ਇਹੋ ਜਿਹੀਆਂ ਨੇ ਜਿਹੜੀਆਂ ਕਾਗਜ਼ਾਂ 'ਚ ਚੱਲੀ ਜਾਂਦੀਆਂ ਨੇ, ਧਰਤੀ ਤੇ ਹੈ ਹੀ ਨਹੀਂ। ਉਹ ਅਸੀਂ ਇੱਕ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਵਿਚਰਦਾ ਸੀ, ਖੈਰ ਗੱਲਾਂ ਤਾਂ ਉਦੋਂ ਮੈਂ ਇਹੀ ਕਰਦਾ ਸੀ, ਗੱਲਾਂ ਤਾਂ ਨਹੀਂ ਬਦਲੀਆਂ, ਗੱਲਾਂ ਤਾਂ ਮੈਂ ਸਿਸਟਮ ਤੇ ਸਟਾਇਰ ਹੀ ਕਰਦਾ ਸੀ, ਜਾਂ ਜਿਹੜਾ ਲੋਕਾਂ ਨਾਲ ਧੱਕਾ ਹੁੰਦਾ ਮੈਂ ਉਹਦੇ ਬਾਰੇ ਉਹ ਬੋਲਦਾ ਸੀ। ਅੱਜ ਯੂਨੀਵਰਸਿਟੀ ਦੇ ਵਿੱਚ ਬਹੁਤ ਸਾਰੇ ਸ਼ੋਅ ਕੀਤੇ, ਉਹ 'ਚ ਅਸੀਂ ਕੀਤਾ ਸੀਗਾ ਇੱਕ ਕਿ ਕਿਤੇ ਨਹਿਰ ਤੇ ਪੁਲ ਬਣਾਇਆ ਤਾਂ ਮੰਤਰੀ ਜੀ ਜਿਹੜੇ ਸੀਗੇ ਠੇਕੇਦਾਰ ਨਾਲ ਰਲ ਕੇ ਪੈਸੇ ਖਾ ਗਏ, ਕਾਗਜ਼ਾਂ 'ਚ ਲਿਖਤਾ ਵੀ ਪੁਲ ਬਣ ਗਿਆ, ਪੁਲ ਬਣਾਇਆ ਨਹੀਂ ਨਹਿਰ ਤੇ, ਕਾਗਜ਼ਾਂ 'ਚ ਬਣ ਗਿਆ। ਉਹ ਕਿਤੇ ਕੁਦਰਤੀ ਡੇਢ ਕੁ ਸਾਲ ਬਾਅਦ ਕਿਤੇ ਪ੍ਰਧਾਨ ਮੰਤਰੀ ਦਾ ਦੌਰਾ ਆ ਗਿਆ ਉਸ ਸੜਕ ਤੋਂ। ਉਹ ਸਫਾਈ ਮਹਿਕਮੇ ਦੇ ਕਰਮਚਾਰੀ ਜਿਹੜੇ ਸੀਗੇ ਉਹ ਕਲੀ ਲੈ ਕੇ ਆ ਗਏ ਟਰੱਕ ਭਰ ਕੇ ਵੀ ਪੁਲ ਤੇ ਕਲੀ ਕਰਨੀ ਹੈ, ਪ੍ਰਧਾਨ ਮੰਤਰੀ ਨੇ ਲੰਘਣਾ। ਉਹਨਾਂ ਨੂੰ ਪੁਲ ਨਾ ਲੱਭੇ ਜੀ, ਤੇ ਬੜਾ ਉਹਨਾਂ ਨੇ ਇੱਧਰ ਉੱਧਰ ਵੀ ਦੇਖਿਆ ਤੇ ਉਹਨਾਂ ਨੇ ਫੋਨ ਕੀਤਾ ਮੰਤਰੀ ਸਾਹਿਬ ਨੂੰ ਵੀ ਜਨਾਬ ਅਸੀਂ ਤਾਂ ਸਫਾਈ ਮਹਿਕਮੇ ਦੇ ਕਰਮਚਾਰੀ ਹਾਂ, ਇੱਕ ਟਰੱਕ ਲਈ ਫਿਰਦੇ ਹਾਂ ਕਲੀ ਦਾ ਤੇ ਪੁਲ ਤੇ ਕਲੀ ਕਰਨੀ ਹੈ, ਪ੍ਰਧਾਨ ਮੰਤਰੀ ਦਾ ਦੌਰਾ ਹੈ, ਸਾਨੂੰ ਉੱਤੋਂ ਹੁਕਮ ਨੇ, ਤੇ ਜਨਾਬ ਪੁਲ ਤੁਸੀਂ ਬਣਾਇਆ ਸੀ? ਕਹਿੰਦੇ ਹਾਂ। ਕਹਿੰਦੇ ਜੀ ਸਾਨੂੰ ਤਾਂ ਪੁਲ ਲੱਭਦਾ ਹੀ ਨਹੀਂ, ਅਸੀਂ ਤਾਂ ਥੱਲੇ ਗੋਤਾ ਲਾ ਕੇ ਵੀ ਦੇਖ ਲਿਆ, ਚੱਲ ਥੱਲੇ ਨਾ ਡਿੱਗ ਪਿਆ ਹੋਵੇ, ਤੇ ਪੁਲ ਨਹੀਂ ਲੱਭ ਰਿਹਾ ਜੀ, ਅਸੀਂ ਕਲੀ ਲਈ ਫਿਰਦੇ ਹਾਂ ਜੀ ਟਰੱਕ ਇੱਕ, ਸਾਢੇ ਤਿੰਨ ਸੌ ਬੋਰੀਆਂ ਨੇ ਇਹਦੇ 'ਚ ਕਲੀ ਦੀਆਂ। ਉਹ ਉਧਰੋਂ ਮੰਤਰੀ ਸਾਹਿਬ ਕਹਿੰਦੇ ਫਿਰ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਕਹਿੰਦੇ ਜੀ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ, ਤੁਸੀਂ ਪੁਲ ਬਣਾਇਆ ਨਹੀਂ ਤੇ ਕਾਗਜ਼ਾਂ 'ਚ ਲਿਖਤਾ ਪੁਲ ਹੈ। ਉਹ ਕਹਿੰਦੇ ਇਸੇ ਕਰਕੇ ਮੈਂ ਕਹਿਣਾ ਜੇ ਅਸੀਂ ਐਡਾ ਵੱਡਾ ਪੁਲ ਖਾ ਗਏ ਤੁਸੀਂ ਸਾਢੇ ਤਿੰਨ ਸੌ ਬੋਰੀਆਂ ਕਲੀ ਦੀ ਨਹੀਂ ਖਾ ਸਕਦੇ? ਤੁਸੀਂ ਵੀ ਲਿਖ ਦਿਓ ਵੀ ਬਣਾ ਵੀ ਕਰਤੀ। ਪਹਿਲਾਂ ਇਹ ਚੱਲਦਾ ਸੀ ਕੰਮ ਅਸਲ 'ਚ, ਸਹੀ ਗੱਲ ਹੈ ਨਾ, ਇੱਦਾਂ ਹੁੰਦਾ ਸੀ ਨਾ। ਯਕੀਨ ਟੁੱਟ ਗਿਆ ਫਿਰ, ਫਿਰ ਸਰਕਾਰਾਂ ਤੇ ਵਿਸ਼ਵਾਸ ਨਹੀਂ ਰਿਹਾ, ਫਿਰ ਲੀਡਰਾਂ ਤੋਂ ਵਿਸ਼ਵਾਸ ਟੁੱਟਿਆ ਵੀ ਨਹੀਂ ਯਾਰ ਇਹ ਕਹਿੰਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਫਿਰ ਦੋ ਹਜ਼ਾਰ ਬਾਈ 'ਚ ਮੇਰੀ ਡਿਊਟੀ ਲਾਈ ਰੱਬ ਨੇ, ਤਾਂ ਮੇਰੇ ਤੇ ਤੁਸੀਂ ਵਿਸ਼ਵਾਸ ਕਰ ਲਿਆ ਕਿ ਚਲੋ ਇਹਨੂੰ ਵੀ ਚੈੱਕ ਕਰ ਲੈਂਦੇ ਹਾਂ। ਪਹਿਲਾਂ ਮੈਂ ਅੱਠ ਸਾਲ ਲੋਕ ਸਭਾ 'ਚ ਰਿਹਾ, ਮੈਂ ਉੱਥੇ ਮੁੱਦੇ ਚੱਕਦਾ ਰਿਹਾ, ਤਾਂ ਕਹਿੰਦੇ ਯਾਰ ਠੀਕ ਲੱਗਦਾ ਆਪਣੇ ਆਪਣੇ ਹੀ ਮੁੰਡਾ ਹੈ, ਆਮ ਘਰਾਂ 'ਚੋਂ ਹੀ ਹੈ, ਇਹ 'ਤੇ ਵਿਸ਼ਵਾਸ ਕਰ ਲੈਂਦੇ ਹਾਂ। ਮੇਰੇ 'ਤੇ ਵਿਸ਼ਵਾਸ ਕੀਤਾ ਤਾਂ ਹੁਣ ਮੈਂ ਉਸੇ ਵਿਸ਼ਵਾਸ ਨੂੰ ਬਚਾਉਂਦਾ ਤੇ ਨਿਭਾਉਂਦਾ ਫਿਰਦਾ, ਕਿਉਂਕਿ ਲੋਕਾਂ ਦੀ ਡਿਊਟੀ ਤਾਂ ਖਤਮ ਹੋ ਗਈ ਨਾ ਵਿਸ਼ਵਾਸ ਕਰਕੇ, ਮੇਰੀ ਜ਼ਿੰਮੇਵਾਰੀ ਸ਼ੁਰੂ ਹੋ ਗਈ, ਐਡਾ ਵੱਡਾ ਵਿਸ਼ਵਾਸ ਲੈ ਕੇ ਫਿਰਦੇ ਹਾਂ।
ਸੋ ਇਹ ਵਿਸ਼ਵਾਸ ਬਹੁਤ ਵੱਡੀ ਚੀਜ਼ ਹੈ ਜੀ। ਅੱਜ ਦੇ ਜ਼ਮਾਨੇ 'ਚ ਜਦੋਂ ਸਕੇ ਭਾਈ ਤੇ ਵਿਸ਼ਵਾਸ ਨਹੀਂ, ਜਦੋਂ ਆਪਾਂ ਖਬਰਾਂ ਪੜ੍ਹਦੇ ਹਾਂ ਪੁੱਤ ਵੱਲੋਂ ਪਿਓ ਦਾ ਕਤਲ, ਸਾਲੇ ਜੀਜੇ ਦਾ ਆਪਸ 'ਚ ਲੜਾਈਆਂ, ਵਿਸ਼ਵਾਸ ਹੈ ਨਹੀਂ, ਪਦਾਰਥਵਾਦੀ ਹੋ ਗਏ। ਸੋ ਇਹ ਵਿਸ਼ਵਾਸ ਕਾਇਮ ਰੱਖਣਾ ਬਹੁਤ ਵੱਡੀ ਗੱਲ ਹੈ, ਔਰ ਕਾਇਮ ਪਰਮਾਤਮਾ ਜੇ ਸਮੱਤ ਬਖਸ਼ੇ ਤਾਂ ਹੈ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਡੇਰੇ ਤੇ ਇੱਕ ਸਾਧ ਰਹਿੰਦਾ ਸੀ। ਉਹ ਸਾਧ ਕੋਲੇ ਇੱਕ ਬਹੁਤ ਰੇਅਰੈਸਟ ਆਫ ਰੇਅਰ ਨਸਲ ਦਾ ਘੋੜਾ ਸੀ, ਚਿੱਟੇ ਰੰਗ ਦਾ। ਉਹ ਨਸਲ ਖਤਮ ਹੀ ਹੋ ਗਈ ਸੀ, ਬੜਾ ਮਹਿੰਗਾ ਘੋੜਾ ਸੀ ਡੇਰੇ ਵਾਲੇ ਸਾਧ ਕੋਲੇ। ਉਸ ਵੇਲੇ ਡਾਕੂਆਂ ਦਾ ਜ਼ਮਾਨਾ ਸੀ, ਡਾਕੂਆਂ ਨੂੰ ਪਤਾ ਲੱਗ ਗਿਆ ਵੀ ਉਹਦੇ ਕੋਲੇ, ਸਾਧ ਕੋਲੇ ਘੋੜਾ ਹੈ। ਤਾਂ ਜਿਹੜਾ ਡਾਕੂਆਂ ਦਾ ਹੈੱਡ ਸੀ ਉਹ ਕਹਿੰਦਾ ਯਾਰ ਸਾਧ ਬੰਦਾ ਹੈ, ਚਲੋ ਗੋਲੀਬਾਰੀ ਕਾਹਨੂੰ ਕਰਨੀ ਹੈ, ਖੂਨ ਖਰਾਬਾ ਕਾਹਨੂੰ ਕਰਨਾ ਹੈ। ਇੱਕ ਡਾਕੂ ਭੇਜਤਾ, ਕਹਿੰਦਾ ਯਾਰ ਪੈਸੇ ਪੁੱਛ ਲਾ ਉਹ ਤੋਂ, ਪੈਸੇ ਦੇ ਦਾਂਗੇ ਉਹਨੂੰ, ਘੋੜਾ ਖਰੀਦ ਲਓ। ਉਹ ਗਿਆ ਜੀ, ਉਹ ਕਹਿੰਦਾ ਬਾਬਾ ਜੀ ਆਹ ਜਿਹੜਾ ਘੋੜਾ ਹੈ ਕਿੰਨੇ ਦਾ ਵੇਚਣਾ? ਉਹ ਕਹਿੰਦਾ ਪੁੱਤ ਮੈਂ ਤਾਂ ਵੇਚਣਾ ਹੀ ਨਹੀਂ, ਇਹ ਤਾਂ ਮੈਂ ਬਸ਼ੇਰਾ ਪਾਲਿਆ ਛੋਟਾ ਜਿਹਾ ਹੁੰਦਾ। ਵਿਸ਼ਵਾਸ ਦੀ ਦੱਸਦਾ ਮੈਂ ਗੱਲ ਤੁਹਾਨੂੰ। ਉਹ ਕਹਿੰਦੇ ਬਾਬਾ ਜੀ ਵੀਹ ਲੱਖ ਦੇ ਦਈਏ। ਉਹ ਕਹਿੰਦਾ ਵੀਹ ਲੱਖ ਤਾਂ ਤਾਂ ਦੇਵਾਂਗਾ ਜੇ ਮੈਂ ਵੇਚੂੰਗਾ, ਜਦੋਂ ਮੰਡੀ 'ਚ ਹੀ ਨਹੀਂ ਹੈਗਾ ਘੋੜਾ, ਤੂੰ ਕੀਮਤ ਕਿਉਂ ਲਾਈ ਜਾਂਦਾ? ਕਹਿੰਦਾ ਚਲੋ ਪੰਜਾਹ ਤੇ ਨਿਬੇੜੀਏ, ਪੰਜਾਹ ਲੱਖ। ਕਹਿੰਦਾ ਵੀ ਨਾ ਮੈਂ ਤਾਂ ਨਹੀਂ ਵੇਚਣਾ। ਕਹਿੰਦਾ ਡਾਕੂ ਬਘੇਲ ਸਿੰਘ ਵੱਲੋਂ ਆਏ ਹਾਂ, ਕਰੋੜ ਤੇ ਗੱਲ ਖਤਮ ਕਰ ਲਈਏ, ਗੱਲ ਗਾਹਾਂ ਨਾ ਵਧਾਈਏ। ਉਹ ਕਹਿੰਦਾ ਭਾਈ ਮੈਂ ਵੇਚਣਾ ਨਹੀਂ, ਜਿਹਦੇ ਵੱਲੋਂ ਮਰਜ਼ੀ ਆਇਆ ਤੂੰ। ਚੱਲ ਫਿਰ ਕਹਿੰਦਾ ਬਾਬਾ ਲੈ ਹੁਣ ਸਿਰੇ ਦੀ ਕਹਿੰਦਾ ਮੈਂ, ਲੈ ਡੇਢ ਕਰੋੜ ਤੇ ਕੰਮ ਖਤਮ, ਲੈ ਮੇਰੇ ਕੋ ਘੋੜੇ ਦੀ ਬਾਗਾਂ ਫੜਾਓ। ਕਹਿੰਦਾ ਭਾਈ ਮੈਂ ਜਦੋਂ ਵੇਚਣਾ ਹੀ ਨਹੀਂ। ਉਹਨੇ ਜਾ ਕੇ ਜੀ ਡਾਕੂ ਨੇ ਦੱਸਤਾ ਆਪਦੇ ਬੌਸ ਨੂੰ ਕਿ ਉਹ ਕਹਿੰਦਾ ਮੈਂ ਤਾਂ ਵੇਚਣਾ ਹੀ ਨਹੀਂ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਸਾਧ ਸੰਤ ਨੇ ਆਪਦੇ ਮੂਡ 'ਚ ਹੁੰਦੇ ਆ। ਕਿਤੇ ਚਾਰ ਪੰਜ ਦਿਨਾਂ ਬਾਅਦ ਉਹੀ ਡੇਰੇ ਵਾਲਾ ਸਾਧ ਉਸੇ ਘੋੜੇ ਤੇ ਸਵਾਰ ਹੋ ਕੇ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਰਸਤੇ 'ਚ ਇੱਕ ਹੋਰ ਬੰਦਾ ਬਜ਼ੁਰਗ ਕੁੱਬਾ ਸੋਟੀ ਨਾਲ ਤੁਰ ਰਿਹਾ ਸੀ, ਬਿਮਾਰ ਤੇ ਅੰਨਾ, ਉਹ ਵੀ ਸ਼ਹਿਰ ਵੱਲ ਨੂੰ ਜਾ ਰਿਹਾ ਸੀ। ਉਹ ਕਹਿੰਦਾ ਭਾਈ ਮੈਂ ਅੱਖਾਂ ਤੋਂ ਤਾਂ ਅੱਜ ਆ, ਅੱਖਾਂ ਤੋਂ ਤਾਂ ਮੈਨੂੰ ਦਿਖਦਾ ਨਹੀਂ, ਪਰ ਮੇਰੇ ਕੰਨ ਚੱਲਦੇ ਨੇ, ਪਰ ਮੈਨੂੰ ਕੰਨਾਂ ਨੂੰ ਆਵਾਜ਼ ਆਈ ਹੈ ਘੋੜੇ ਦੇ ਪੌੜਾਂ ਦੀ, ਕੋਈ ਸੱਜਣ ਸ਼ਹਿਰ ਵੱਲ ਨੂੰ ਜਾ ਰਿਹਾ ਘੋੜੇ ਤੇ, ਮੈਂ ਬਿਮਾਰ ਹਾਂ, ਜੇ ਕਿਤੇ ਮੈਨੂੰ ਨਾਲ ਲੈ ਜੇ ਮੈਂ ਬਚ ਜਾਊਂਗਾ, ਨਹੀਂ ਮੈਨੂੰ ਲੱਗਦਾ ਨਹੀਂ ਮੈਂ ਤੁਰ ਕੇ ਸ਼ਹਿਰ ਪਹੁੰਚੂੰਗਾ, ਮੈਂ ਰਾਹ 'ਚ ਹੀ ਮਰ ਸਕਦਾ। ਉਹ ਸਾਧ ਬੰਦਾ ਸੀ, ਉਹ ਕਹਿੰਦਾ ਕੋਈ ਗੱਲ ਨਹੀਂ, ਉਤਰਿਆ, ਕਹਿੰਦਾ ਬਾਬਾ ਜੀ ਪਹਿਲਾਂ ਤੁਸੀਂ ਬਹਿ ਜਾਓ, ਫਿਰ ਮੈਂ ਪਿੱਛੋਂ ਬਹਿ ਕੇ ਮੈਂ ਚਲਾ ਲੂੰਗਾ। ਜਦੋਂ ਉਹਨੂੰ ਬਿਠਾਇਆ, ਉਹਨੇ ਮਾਰੀ ਘੋੜੇ ਤੇ ਅੱਡੀ, ਘੋੜਾ ਸੌ ਦੀ ਸਪੀਡ ਤੇ ਜਾ ਕੇ ਪੰਜਾਹ ਮੀਟਰ ਜਾ ਕੇ ਉਹਨੇ ਘੋੜਾ ਇੱਧਰ ਨੂੰ ਮੂੰਹ ਕਰਕੇ ਖੜਾ ਲਿਆ। ਕਹਿੰਦਾ ਗੱਲ ਸੁਣੋ ਸਾਦਾ, ਮੈਂ ਕੋਈ ਬਿਮਾਰ ਬਮੂਰ ਨਹੀਂ, ਕੋਈ ਅੰਨਾ ਉੰਨਾ ਨਹੀਂ, ਉਸੇ ਡਾਕੂ ਦੇ ਬੰਦੇ ਆ। ਤੈਨੂੰ ਕਿਹਾ ਸੀ ਨਾ ਚਾਰ ਪੰਜ ਦਿਨ ਪਹਿਲਾਂ ਵੀ ਡੂਢ ਕਰੋੜ ਲੈ ਲਾ, ਤੂੰ ਨਹੀਂ ਮੰਨਿਆ ਨਾ, ਹੁਣ ਤੈਨੂੰ ਨਾ ਪੈਸੇ ਮਿਲਣਗੇ ਨਾ ਘੋੜਾ। ਉਹ ਸਾਧ ਕਹਿੰਦਾ ਵੀ ਇਹ ਤਾਂ ਹੁਣ ਸਹੀ ਗੱਲ ਹੈ ਵੀ ਘੋੜਾ ਤਾਂ ਉਸੇ ਦੀ ਹੁੰਦਾ ਹੈ ਜਿਹਦੇ ਹੱਥ 'ਚ ਉਹਦੀਆਂ ਵਾਗਾਂ ਹੋਣ, ਘੋੜਾ ਤਾਂ ਹੋ ਗਿਆ ਤੁਹਾਡਾ, ਮੈਂ ਤਾਂ ਖੋਹ ਨਹੀਂ ਸਕਦਾ। ਪੈਸਾ ਪੂਸਾ ਤਾਂ ਚਲੋ ਕਹਿੰਦਾ ਆਉਣੀ ਜਾਣੀ ਚੀਜ਼ ਆ, ਅਸੀਂ ਤਾਂ ਪੈਸੇ ਵਾਲੇ ਹੈ ਨਹੀਂ ਬੰਦੇ, ਸਾਧ ਸੰਤਾਂ। ਕਹਿੰਦਾ ਪਰ ਇੱਕ ਬੇਨਤੀ ਕਰਨੀ ਹੈ। ਉਹ ਕਹਿੰਦਾ ਕੀ? ਕਹਿੰਦਾ ਘੋੜਾ ਤੁਸੀਂ ਖੋਹ ਲਿਆ ਮੈਥੋਂ, ਸਾਰਾ ਕੁਝ ਹੋ ਗਿਆ, ਤੁਸੀਂ ਹੁਣ ਇਹ ਕਿਸੇ ਨੂੰ ਦੱਸਿਓ ਨਾ ਯਾਰ ਆਹ ਕਹਾਣੀ ਵੀ ਤੁਸੀਂ ਐਂ ਖੋਇਆ ਸੀ ਮੈਥੋਂ ਐਦਾਂ। ਉਹ ਹੱਸ ਪਿਆ ਡਾਕੂ, ਕਹਿੰਦਾ ਇਹਦੇ ਨਾਲ ਕੀ ਫਰਕ ਪੈਂਦਾ? ਕਹਿੰਦਾ ਇਹਦੇ ਨਾਲ ਵਿਸ਼ਵਾਸ ਟੁੱਟਦਾ। ਉਹ ਕਹਿੰਦਾ ਵਿਸ਼ਵਾਸ ਕਿਹਦਾ ਟੁੱਟਦਾ? ਕਹਿੰਦਾ ਜੇ ਤੁਸੀਂ ਦੱਸਤਾ ਨਾ, ਫਿਰ ਆਉਣ ਵਾਲੇ ਸਮੇਂ 'ਚ ਭਵਿੱਖ ਦੇ ਵਿੱਚ ਲੋਕ ਸੱਚੀ ਮੁੱਚੀ ਦੇ ਅੰਨਿਆਂ ਤੇ, ਸੱਚੀ ਮੁੱਚੀ ਦੇ ਬਿਮਾਰਾਂ ਤੇ, ਸੱਚੀ ਮੁੱਚੀ ਦੇ ਗਰੀਬਾਂ ਤੇ, ਮਸਕੀਨਾਂ ਤੇ ਨਾ ਯਕੀਨ ਕਰਨੋਂ ਹਟ ਜਾਣਗੇ ਵੀ ਕਿਤੇ ਡਾਕੂ ਹੀ ਨਾ ਹੋਵੇ ਯਾਰ ਇਹ। ਸੋ ਜੇ ਭਗਵੰਤ ਮਾਨ ਨੇ ਵਿਸ਼ਵਾਸ ਤੋੜਤਾ ਪੰਜਾਬੀਆਂ ਦਾ, ਫਿਰ ਲੋਕ ਕਹਿਣਗੇ ਛੱਡੋ ਪਰੇ ਯਾਰ, ਫਿਰ ਹੁਣ ਹੁਣ ਜੇ ਇਹਨੇ ਹੀ ਤੋੜਤਾ ਫਿਰ ਰਹਿ ਕੀ ਗਿਆ। ਸੋ ਉਹ ਬਹੁਤ ਵੱਡੀ ਗੱਲ ਹੈ ਜੀ ਮੇਰੇ ਲਈ। ਮੈਨੂੰ ਤੁਹਾਡਾ ਹੌਸਲਾ ਚਾਹੀਦਾ ਉਹਦੇ ਵਾਸਤੇ, ਮੈਨੂੰ ਤੁਹਾਡਾ ਪਿਆਰ ਚਾਹੀਦਾ, ਤੁਹਾਡਾ ਸਹਿਯੋਗ ਚਾਹੀਦਾ। ਸਰਕਾਰਾਂ ਨੇ ਕਈ ਵਾਰੀ ਕੰਮਾਂ 'ਚ ਕਾਨੂੰਨੀ ਅੜਚਣਾਂ ਆ ਜਾਂਦੀਆਂ ਨੇ, ਕਈ ਕੰਮ ਕਰਨ ਨੂੰ ਟਾਈਮ ਲੱਗ ਜਾਂਦਾ, ਪਰ ਮੈਂ ਇੰਨਾ ਕਹਿਣਾ, ਮੈਂ ਜਾਣ ਕੇ ਟਾਈਮ ਨਹੀਂ ਲਾਉਂਦਾ ਕਿ ਕੋਈ ਫਾਈਲ ਮੇਰੇ ਸਾਈਨ ਕਰਕੇ ਰੁਕੀ ਪਈ ਹੈ ਮਹੀਨਿਆਂ ਤੋਂ ਹੀ, ਕਈ ਮਹੀਨਿਆਂ ਤੋਂ ਫਾਈਲ ਰੁਕੀ ਪਈ ਹੈ ਕਿਉਂਕਿ ਮੈਂ ਸਾਈਨ ਨਹੀਂ ਕੀਤੇ। ਮੈਂ ਇੱਕ ਫਾਈਲ ਵੀ ਪੈਂਡਿੰਗ ਨਹੀਂ ਛੱਡਦਾ। ਮੈਂ ਸਵੇਰੇ ਸਾਢੇ ਛੇ ਵਜੇ ਪਹਿਲੀ ਫਾਈਲ ਮੰਗਾ ਲੈਂਦਾ, ਸ਼ਾਮ ਦੇ ਸੱਤ ਵਜੇ, ਅੱਠ ਵਜੇ, ਦਸ ਵਜੇ ਤੱਕ ਵੀ ਜੇ ਕੰਮ ਕਰਨਾ ਪੈ ਜੇ ਕਰਦੇ ਹਾਂ, ਕਿਉਂਕਿ ਇਹ ਕੰਮ ਮੈਂ ਲੋਕਾਂ ਤੋਂ ਹੱਥ ਜੋੜ ਕੇ ਮੰਗਿਆ ਹੈ ਕਿ ਮੈਨੂੰ ਇਹ ਕੰਮ ਦਿਓ, ਤਾਂ ਫਿਰ ਮੈਨੂੰ ਕਰਨਾ ਚਾਹੀਦਾ, ਫਿਰ ਇਹ ਮੈਨੂੰ ਕਰਨਾ ਚਾਹੀਦਾ। ਕੱਲ੍ਹ ਹੀ ਆ ਪੁਲਿਸ ਖੜੀ ਹੈ ਸਾਡੀ, ਸਾਡੀ ਧੀਆਂ ਪੁੱਤ ਨੇ ਵੀ। ਕੱਲ੍ਹ ਹੀ ਅਸੀਂ ਇੱਕ ਨਵੀਂ, ਜੋ ਕਿ ਦੇਸ਼ ਦੇ ਵਿੱਚ ਪਹਿਲੀ ਵਾਰ ਹੋ ਰਿਹਾ, ਨਵੀਂ ਪੁਲਿਸ ਬਣਾ ਰਹੇ ਹਾਂ, ਸੜਕ ਸੁਰੱਖਿਆ ਫੋਰਸ ਐਸ ਐਸ ਐਫ। ਉਹ ਸੜਕਾਂ ਤੇ ਹੋਣਗੀਆਂ, ਉਹਨਾਂ ਨੂੰ ਨਵੀਆਂ ਗੱਡੀਆਂ ਦੇਵਾਂਗੇ। ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਮਿਲਿਆ ਕਰੂਗੀ। ਉਹਨਾਂ ਕੋਲੇ ਫਸਟ ਏਡ ਦਾ ਸਮਾਨ ਹੋਊਗਾ, ਉਹਨੂੰ ਐਂਬੂਲੈਂਸਸ ਹੋਣਗੀਆਂ, ਰਿਕਵਰੀ ਵੈਨਾਂ ਹੋਣਗੀਆਂ। ਕੋਈ ਟਰੱਕ ਖਰਾਬ ਹੋ ਗਿਆ, ਉਹਨੂੰ ਉਹਨੂੰ ਵੈਨ ਨਾਲ, ਕ੍ਰੇਨ ਨਾਲ ਚੱਕ ਕੇ ਸਾਈਡ ਤੇ ਕਰ ਦਿਓ। ਜ਼ਿਆਦਾਤਰ ਮੌਤਾਂ ਜਦੋਂ ਆਪਾਂ ਸੁਣਦੇ ਹਾਂ, ਪੜ੍ਹਦੇ ਹਾਂ, ਧੁੰਦ ਦੇ ਵਿੱਚ ਖੜੇ ਟਰੱਕ 'ਚ ਗੱਡੀ ਵੜ ਗਈ ਜੀ, ਸਾਰਾ ਪਰਿਵਾਰ ਹੀ ਖਤਮ ਹੋ ਜਾਂਦਾ ਜੀ। ਚੌਦਾਂ ਮੌਤਾਂ ਹੁੰਦੀਆਂ ਜੀ। ਮੈਂ ਪਾਰਲੀਮੈਂਟ 'ਚ ਡਾਟਾ ਕਢਾਇਆ ਸੀਗਾ, ਇੱਕ ਦਿਨ 'ਚ ਪੰਜਾਬ 'ਚ ਚੌਦਾਂ, ਪੂਰੇ ਮੁਲਕ 'ਚ ਨੰਬਰ ਵਨ ਆ ਆਪਾਂ। ਚੌਦਾਂ ਦਾ ਮਤਲਬ ਜੇ ਤੁਸੀਂ ਮਹੀਨਿਆਂ ਤੇ ਸਾਲਾਂ 'ਚ ਕਰ ਲਓਗੇ, ਪੰਜ ਹਜ਼ਾਰ ਤੋਂ ਉੱਪਰ ਬੰਦਾ ਮਰ ਜਾਂਦਾ ਜੀ ਸੜਕਾਂ ਤੇ ਸਾਲ 'ਚ।
ਔਰ ਐਕਸੀਡੈਂਟ ਇਹ ਨਹੀਂ ਦੇਖਦਾ ਕਿ ਵਿੱਚ ਕੌਣ ਬੈਠਾ ਹੈ। ਆਪਾਂ ਕਹਿੰਦੇ ਨੇ ਕਿਸਮਤ ਸੀ, ਐਂ ਲਿਖੀ ਹੋਈ ਸੀ। ਮੈਨੂੰ ਲੱਗਦਾ ਘੱਟੋ ਘੱਟ ਇਸ ਲਿਖੀ ਹੋਈ ਨੂੰ ਤਾਂ ਆਪਾਂ ਬਦਲ ਸਕਦੇ ਹਾਂ। ਜੇ ਪੁਲਿਸ ਹੋਵੇ, ਟਾਈਮ ਤੇ ਇਲਾਜ ਮਿਲ ਜੇ, ਚੱਕਿਆ ਜਾਵੇ ਬੰਦਾ ਉੱਥੋਂ, ਜਾਂ ਐਕਸੀਡੈਂਟ ਹੋਵੇ ਹੀ ਨਾ। ਸੋ ਸੜਕ ਸੁਰੱਖਿਆ ਫੋਰਸ ਅਸੀਂ ਕਾਇਮ ਕੀਤੀ ਹੈ। ਜੇ ਸਮਝ ਲਓ ਵੀ ਚੌਦਾਂ ਨੇ, ਅਗਲੇ ਮਹੀਨੇ ਤੋਂ ਮੈਂ ਤੁਹਾਨੂੰ ਡਾਟਾ ਦੇ ਦੂੰਗਾ ਸਾਰਾ ਕਿ ਇਹਨਾਂ ਦੇ ਆਉਣ ਨਾਲ ਕਿੰਨਾ ਘਟਿਆ। ਜੇ ਆਪਾਂ ਪੰਜ ਸੱਤ ਵੀ ਇੱਕ ਦਿਨ 'ਚ ਮੌਤਾਂ ਘਟਾ ਲਈਆਂ, ਸਮਝ ਲਓ ਸਾਲ 'ਚ ਪੱਚੀ ਸੌ ਬੰਦੇ ਦੀ ਜ਼ਿੰਦਗੀ ਬਚਾ ਲਈ, ਪੱਚੀ ਸੌ ਬੰਦੇ ਦੀ। ਅਸੀਂ ਤਾਂ ਵੱਧ ਚਾਹਾਂਗੇ ਕਿ ਸਾਰੀਆਂ ਹੀ ਬੰਦ ਹੋ ਜਾਣ। ਸੋ ਅੱਜ ਦੇ ਜ਼ਮਾਨੇ 'ਚ ਕਾਹਲੀ ਦਾ ਜ਼ਮਾਨਾ ਹੈ, ਗੱਡੀਆਂ ਵੱਡੀਆਂ ਨੇ, ਸੜਕਾਂ ਬਣ ਗਈਆਂ, ਪਤਾ ਨਹੀਂ ਕਿਹਦੇ ਨਾਲ ਰੇਸ ਲੱਗੀ ਹੈ, ਜਾਂਦੇ ਹਾਂ ਬਸ ਭਜਾਈ ਜਾਂਦੇ ਹਾਂ, ਜਿੱਧਰ ਨੂੰ ਗੁਆਂਢੀ ਭੱਜਿਆ ਜਾਂਦਾ ਉੱਧਰ ਨੂੰ ਭੱਜੇ ਜਾਂਦੇ ਹਾਂ। ਉਹੀ ਗੱਲ ਹੈ ਨਾ ਕਿ ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਜੇ ਗੁਆਂਢੀਆਂ ਨੇ ਕਾਰ ਲੈ ਲਈ, ਆਪਾਂ ਇਹ ਨਹੀਂ ਸੋਚਦੇ ਮੈਂ ਵੀ ਮਿਹਨਤ ਕਰਕੇ ਵੱਡੀ ਕਾਰ ਲਊਂ, ਆਪਾਂ ਇਹੀ ਸੋਚੀ ਜਾਂਦੇ ਕੋਈ ਗੱਲ ਨਹੀਂ, ਹਾਰਨ ਮਾਰਦਾ ਕਦੇ ਝਰੀਟਾਂ ਪਾਵਾਂਗੇ, ਝਰੀਟਾਂ ਪਾ ਵੀ ਦਿੰਦੇ ਹਾਂ ਕਦੇ ਐਂ ਜਾਂਦੇ ਜਾਂਦੇ, ਬਸ ਉਹੀ ਝਰੀਟਾਂ ਹੀ ਪਾਉਣ ਦੀ ਆਦਤ ਹੈ। ਸੋ ਆਪਾਂ ਸਾਰੇ ਇਕੱਠੇ ਜੇ ਤਰੱਕੀ ਕਰੀਏ ਤਾਂ ਫਿਰ ਤਰੱਕੀ ਹੋ ਜਾਊਗੀ। ਜੇ ਕਿਸੇ ਗਰੀਬ ਦੀ ਮੂੰਹ ਦੀ ਬੁਰਕੀ ਬਣ ਜਾਓ, ਜੇ ਕਿਸੇ ਗਰੀਬ ਦੇ ਬੱਚੇ ਦੀ ਕਿਤਾਬ ਦਾ ਇੱਕ ਪੰਨਾ ਬਣ ਜਾਓ, ਇਹ ਤੋਂ ਵੱਡਾ ਪੁੰਨ ਕੋਈ ਨਹੀਂ ਹੈਗਾ ਫਿਰ।